ਹਾਂਜੀ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਇੰਟਰਵਿਊ ਲੈ ਕੇ ਆਏ ਦੋਸਤੋ। Recruitment of senior sale executive the requirement ਹੈਗੀ ਦੋਸਤੋ ਕੰਪਨੀ ਦੇ ਵਿੱਚ। ਜੇ ਗੱਲ ਦੋਸਤੋ ਲੋਕੇਸ਼ਨ ਦੀ ਕਰੀਏ ਤਾਂ ਜੀ ਸਰਹੰਦ, ਮਲੇਰਕੋਟਲਾ, ਨਾਭਾ ਤੇ ਮੰਡੀ ਗੋਬਿੰਦਗੜ੍ਹ ਲੋਕੇਸ਼ਨ ਰਹਿਣ ਵਾਲੀ ਦੋਸਤੋ। ਪ੍ਰੋਡਕਟ ਦਾ ਹੈਗਾ ਜੀ ਨੇਮ ਕਮਰਸ਼ੀਅਲ ਕਾਰਡ ਜੀ। ਜੇ ਗੱਲ ਦੋਸਤੋ ਸੈਲਰੀ ਦੀ ਕਰੀਏ ਤਾਂ ਜੀ 14,000 ਰੁਪਏ ਸੈਲਰੀ ਮਿਲੂਗੀ, ਨਾਲ ਇਨਸੈਂਟਿਵ ਦਿੱਤਾ ਜਾਊਗਾ ਜੀ, ਪਲੱਸ ਪੀਐਫ, ਈਐਸਆਈ ਤੇ ਗ੍ਰੈਜੂਇਟੀ ਬੈਨੀਫਿਟ ਦਿੱਤੇ ਜਾਣਗੇ। ਜੋਬ ਲੈਣ ਵਾਸਤੇ ਦੋਸਤੋ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, 93503 15512 ਜੀ। ਹਾਂਜੀ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਇੰਟਰਵਿਊ ਲੈ ਕੇ ਆਏ ਦੋਸਤੋ। Recruitment of senior sale executive the requirement ਹੈਗੀ ਦੋਸਤੋ ਕੰਪਨੀ ਦੇ ਵਿੱਚ। ਜੇ ਗੱਲ ਦੋਸਤੋ ਲੋਕੇਸ਼ਨ ਦੀ ਕਰੀਏ ਤਾਂ ਜੀ ਸਰਹੰਦ, ਮਲੇਰਕੋਟਲਾ, ਨਾਭਾ ਤੇ ਮੰਡੀ ਗੋਬਿੰਦਗੜ੍ਹ ਲੋਕੇਸ਼ਨ ਰਹਿਣ ਵਾਲੀ ਦੋਸਤੋ। ਪ੍ਰੋਡਕਟ ਦਾ ਹੈਗਾ ਜੀ ਨੇਮ ਕਮਰਸ਼ੀਅਲ ਕਾਰਡ ਜੀ। ਜੇ ਗੱਲ ਦੋਸਤੋ ਸੈਲਰੀ ਦੀ ਕਰੀਏ ਤਾਂ ਜੀ 14,000 ਰੁਪਏ ਸੈਲਰੀ ਮਿਲੂਗੀ, ਨਾਲ ਇਨਸੈਂਟਿਵ ਦਿੱਤਾ ਜਾਊਗਾ ਜੀ, ਪਲੱਸ ਪੀਐਫ, ਈਐਸਆਈ ਤੇ ਗ੍ਰੈਜੂਇਟੀ ਬੈਨੀਫਿਟ ਦਿੱਤੇ ਜਾਣਗੇ। ਜੋਬ ਲੈਣ ਵਾਸਤੇ ਦੋਸਤੋ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, 93503 15512 ਜੀ।